ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨਾਂ ਨੂੰ ਛਡਾਉਣ ਦੀ ਮੁਹਿੰਮ ਲੰਬੇ ਸਮੇਂ ਤੋਂ ਚੱਲ ਰਹੀ ਹੈ, ਜਿਸ ਦੇ ਤਹਿਤ ਹੁਣ ਤੱਕ ਪੰਜਾਬ ਸਰਕਾਰ ਸਰਕਾਰੀ ਅਤੇ ਪੰਚਾਇਤੀ ਜ਼ਮੀਨਾਂ ਦਾ ਹਜ਼ਾਰਾਂ ਏਕੜ ਜ਼ਮੀਨਾਂ ਦਾ ਕਬਜ਼ਾ ਲੈ ਚੁੱਕੀ ਹੈ ਅਤੇ ਅਜਿਹਾ ਹੀ ਇੱਕ ਮਾਮਲਾ ਬੱਸੀ ਪਠਾਣਾ ਤੋਂ ਸਾਹਮਣੇ ਆਇਆ ਹੈ। ਦੱਸ ਦਈਏ ਕਿ ਬੱਸੀ ਪਠਾਣਾ ਤੋਂ ਰਹਿਣ ਵਾਲਾ ਗੁਰਨਾਮ ਸਿੰਘ, ਜੋ ਕਿ ਵਾਰਡ ਨੰਬਰ ਬਾਰਾਂ ਦੇ ਵਿੱਚ ਰਹਿੰਦਾ ਹੈ, ਉਹਨਾਂ ਦੇ ਵੱਲੋਂ ਪੰਚਾਇਤੀ ਜ਼ਮੀਨ ਦੱਬਣ ਦੀ ਇੱਕ ਖਬਰ ਆਈ ਸੀ, ਜਿਸ ਦੇ ਤਹਿਤ ਜਦੋਂ ਪੰਚਾਇਤੀ ਅਫਸਰ ਅਤੇ ਪੁਲਿਸ ਅਫਸਰ ਇਕੱਠੇ ਹੋ ਕੇ ਉਸ ਦੀ ਜ਼ਮੀਨ ਦਾ ਕਬਜ਼ਾ ਛੁਡਾਉਣ ਲਈ ਪਹੁੰਚੇ ਤਾਂ ਉੱਥੇ ਜਾ ਕੇ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਸਰਕਾਰੀ ਅਫਸਰਾਂ ਦੇ ਨਾਲ ਤਕਰੀਬਨ ਦੋ ਘੰਟੇ ਬਹਿਸ ਕੀਤੀ ਗਈ। ਦੱਸ ਦਈਏ ਕਿ ਸਰਕਾਰ ਦੇ ਹੁਕਮਾਂ ਅਤੇ ਅਦਾਲਤ ਦੇ ਹੁਕਮਾਂ ਦੇ ਬਾਅਦ ਵੀ ਇਹ ਜ਼ਮੀਨ ਹੈ ਜਿਹੜੀ ਛੱਡਣ ਲਈ ਪਰਿਵਾਰ ਤਿਆਰ ਨਹੀਂ ਹੈ। ਮੌਕੇ ਤੇ ਪੁੱਜੇ ਡੀਐਸਪੀ ਬੱਸੀ ਪਠਾਣਾ ਅਮਰਪ੍ਰੀਤ ਸਿੰਘ ਨੇ ਸਥਿਤੀ ਨੂੰ ਬੜੀ ਸੁਹਿਰਦਤਾ ਦੇ ਨਾਲ ਸੰਭਾਲਿਆ ਅਤੇ ਪਰਿਵਾਰਕ ਜੀਆਂ ਨੂੰ ਸਮਝਾਇਆ ਕਿ ਅਦਾਲਤ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਅਤੇ ਅਦਾਲਤ ਦੇ ਹੁਕਮਾਂ ਦੇ ਖਿਲਾਫ ਜਾ ਕੇ ਉਹ ਗਲਤ ਕਰ ਰਹੇ ਨੇ।
ਮੈਡਮ, ਇਹ ਕੀ ਮਾਮਲਾ ਸਾਰਾ ਜੀ ਇਹ?
ਸਰ, ਇਹ ਸਾਡੇ ਸਾਡੀ ਜਗ੍ਹਾ, ਸਾਡੇ ਗੇਟ ਦੇ ਅੱਗੇ ਜਗ੍ਹਾ। ਅੱਜ ਤੱਕ ਸਾਨੂੰ ਕਦੀ ਕਮੇਟੀ ਵਾਲਿਆਂ ਨੇ ਤੰਗ ਨਹੀਂ ਕੀਤਾ, ਕਦੀ ਕਿਸੇ ਨੇ ਸਾਨੂੰ ਤੰਗ ਨਹੀਂ ਕੀਤਾ। ਸਾਨੂੰ ਨਹੀਂ ਪਤਾ ਹੁਣ ਇਹ ਕਿਸ ਬੇਸ ਤੇ ਸਾਨੂੰ ਤੰਗ ਕਰ ਰਹੇ ਆ। ਜਦੋਂ ਇਲੈਕਸ਼ਨ ਹੋਏ ਨੇ, ਉਹ ਇਲੈਕਸ਼ਨਾਂ ਤੋਂ ਬਾਅਦ ਹੀ ਸਾਡੇ ਨਾਲ ਚੱਕਰ ਹੋ ਰਿਹਾ। ਸਾਨੂੰ ਨਹੀਂ ਪਤਾ ਵੀ ਕਿਸ ਪਾਰਟੀ ਨਾਲ ਰਿਲੇਟਡ ਹੈ ਜਾਂ ਕੀ, ਅਸੀਂ ਕਿਸੇ ਤੇ ਬਲੇਮ ਨਹੀਂ ਕਰਦੇ ਜੀ। ਤੇ ਇਹ ਪੰਜਾਹ ਸੱਠ ਸਾਲ ਤੋਂ ਅਸੀਂ ਸਾਡੇ ਕੋਲ ਜਗ੍ਹਾ, ਸਾਡੀ ਜਗ੍ਹਾ, ਸਾਡੇ ਗੇਟ ਦੇ ਅੱਗੇ ਜਗ੍ਹਾ, ਸਾਡੀ ਹੀ ਜਗ੍ਹਾ ਜੀ ਇਹ।
ਨਾਲੇ ਇਹਦੇ 'ਚ ਕਦੀ ਅੱਜ ਤੱਕ ਇੱਟ ਨਹੀਂ ਲੱਗੀ ਹੈਗੀ ਸਰਕਾਰੀ, ਇਹ ਵੀ ਦੱਸੋ।
ਤੇ ਜਿਹੜਾ ਉਹ ਨੋਟਿਸ ਜਿਹੜਾ ਜਿਹੜਾ ਉਹ ਨੋਟਿਸ ਲਗਾਇਆ ਗਿਆ, ਉਹ ਕਿਸ ਸੰਬੰਧ ਵਿੱਚ ਲਗਾਇਆ ਗਿਆ ਜੀ?
ਹਾਂ, ਕਦੀ ਸਰਕਾਰੀ ਬੰਦਾ ਕੋਈ ਆਇਆ ਹੀ ਨਹੀਂ ਜੀ ਇੱਥੇ। ਨੋਟਿਸ ਸਾਨੂੰ ਕੋਈ ਨੌਲੇਜ ਨਹੀਂ ਜੀ ਨੋਟਿਸ ਦੀ। ਸਾਨੂੰ ਨੋਟਿਸ ਅੱਜ ਅਸੀਂ ਹੁਣ ਦੇਖਿਆ, ਉਹ ਵੀ ਸਾਨੂੰ ਇਹਨਾਂ ਨੇ ਦਿਖਾਇਆ ਕਿ ਨੋਟਿਸ ਲੱਗਿਆ। ਜੇ ਨੋਟਿਸ ਲੱਗਿਆ, ਸਾਨੂੰ ਕਮ ਸੇ ਕਮ ਦੱਸਣ ਸਹੀ ਵੀ ਨੋਟਿਸ ਲਾ ਕੇ ਚੱਲੇ ਆ।
ਤੇ ਇਹ ਜਿਹੜਾ ਇਹ ਅੱਜ ਤੋਂ ਡੇਢ ਸਾਲ ਪਹਿਲਾਂ ਵੀ ਜਿਹੜਾ ਇਹ ਇੱਥੇ ਦੇ ਨਜਾਇਜ਼ ਮਸਲਿਆਂ ਬਾਰੇ ਜਿਹੜਾ ਮਸਲਾ ਉੱਠਿਆ ਸੀਗਾ, ਤੇ ਉਦੋਂ ਇੱਥੇ ਕੀ ਨਿਬੜੀ ਸੀਗੀ?
ਕਦੋਂ ਲਾ ਗਏ ਨੇ, ਕੀ ਲਾ ਗਏ, ਸਾਨੂੰ ਕੁਝ ਨਹੀਂ ਪਤਾ ਜੀ। ਕੁਝ ਵੀ ਨਹੀਂ ਜੀ।
ਇਹਨਾਂ ਨੇ ਨਾ ਸਟੇ ਲੈਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਸਟੇ ਇਹਨਾਂ ਨੂੰ ਨਹੀਂ ਮਿਲਿਆ ਸਿਵਲ ਕੋਰਟ ਤੋਂ।
ਠੀਕ ਹੈ ਜੀ।
ਤੇ ਈਓ ਬਸੀ ਪਠਾਣਾ ਕਹਿੰਦੇ ਨੇ ਵੀ ਇਹ ਜਗ੍ਹਾ ਸਰਕਾਰੀ ਹੈ
ਇੱਥੇ ਜੀ ਇਹ ਜਿਹੜਾ ਚੌਕ ਹੈਗਾ, ਇਹ ਨਗਰ ਕੌਂਸਲ ਦੀ ਮਾਲਕੀ ਹੈ। ਇਹਨਾਂ ਵੱਲੋਂ ਜੀ
ਹਾਂਜੀ।
ਤੇ ਡੀਸੀ ਸਾਹਿਬ ਨੇ ਆਰਡਰ ਕੀਤਾ ਵੀ ਇਹਦਾ ਕਬਜ਼ਾ ਲਓ।
ਮੁਹੱਲੇ ਵਾਲਿਆਂ ਨੇ ਸ਼ਿਕਾਇਤ ਕੀਤੀ ਵੀ ਇਹ ਨਜਾਇਜ਼ ਕਬਜ਼ਾ ਚੌਕ ਦੇ ਵਿੱਚ ਠੇਲਾ ਲਾਉਣ ਵਾਸਤੇ ਤੇ ਟੈਂਟ ਵੀ ਲਾ ਚੁੱਕੇ ਪਹਿਲਾਂ, ਲੇਕਿਨ ਇਹਦਾ ਨਜਾਇਜ਼ ਕਬਜ਼ਾ ਹੋਣ ਕਰਕੇ ਉਹ ਸਿਰੇ ਨਹੀਂ ਚੜ੍ਹ ਸਕਿਆ।
ਅੱਜ ਉਹ ਕਬਜ਼ਾ ਲੈਣ ਵਾਸਤੇ ਅਸੀਂ ਆਏ ਹਾਂ। ਜੇ ਇਹਨਾਂ ਕੋਲ ਕੋਈ ਮਾਲਕੀ ਜਾਂ ਕੋਈ ਕੋਰਟ ਮਾਨਯੋਗ ਅਦਾਲਤ ਦਾ ਸਟੇ ਹੈਗਾ ਤੇ ਦਿਖਾ ਦੇਣ, ਅਸੀਂ ਵਾਪਸ ਚਲੇ ਜਾਂਦੇ ਹਾਂ।
ਇਹਨਾਂ ਨੇ ਸਿਵਲ ਕੋਰਟ 'ਚ ਕੇਸ ਲਾਇਆ ਜੀ, ਦੋ ਹਜ਼ਾਰ ਦਸ ਦੇ ਕੇਸ ਆ ਦਾ ਇੱਕ ਭਰਾ ਨੋਟਿਸ ਹੈ, ਕੇਸ ਇਹਨਾਂ ਆਪ ਹੀ ਵਾਪਸ ਲੈ ਰਹੇ ਸੀ।
ਤੇ ਉਹ ਜਿਹੜਾ ਨੋਟਿਸ ਲਗਾਇਆ ਗਿਆ ਹੈ, ਤੇ ਉਹ ਕਹਿੰਦੇ ਵੀ ਨੋਟਿਸ ਅਸੀਂ ਅੱਜ ਤੋਂ ਲਗਾਇਆ ਹੋਇਆ, ਪਰ ਅੱਜ ਹੀ ਜਿਹੜਾ ਕਬਜ਼ਾ ਕਰਨ ਵਾਸਤੇ ਆ ਰਹੇ ਨੇ।
ਉਹਦੇ ਤੇ ਲੋਕਲ ਕੋਰਟ ਨੇ ਅਪਾਇੰਟ ਕੀਤਾ ਸੀ ਕੋਰਟ ਨੇ, ਜਿਹਦੇ ਲੋਕਲ ਕੋਰਟ ਨੇ ਜਾ ਕੇ ਉੱਥੇ ਰਿਪੋਰਟ ਜਿਹੜੀ ਰਜਿਸਟਰੀ ਮਾਲਕੀ ਇਹਨਾਂ ਕੋਰਟ ਪੇਸ਼ ਕੀਤੀ ਹੈ, ਇਹ ਉਹ ਤੋਂ ਵੱਧ ਜਗ੍ਹਾ ਇਹਨਾਂ ਨੇ ਕਬਜ਼ਾ ਕਰਿਆ ਹੋਇਆ।
ਨਹੀਂ, ਉਹ ਨੋਟਿਸ ਦਾ ਈਓ ਸਾਹਿਬ ਕਹਿੰਦੇ ਨੇ ਅਸੀਂ ਸ਼ੁੱਕਰਵਾਰ ਦਾ ਲਗਾਇਆ ਹੋਇਆ, ਬਹੱਤਰ ਘੰਟੇ ਹੋ ਚੁੱਕੇ ਨੇ, ਬਹੱਤਰ ਘੰਟੇ ਦੇਣੇ ਹੁੰਦੇ ਨੇ, ਉਹ ਇਹਨਾਂ ਨੂੰ ਪੂਰਾ ਟਾਈਮ ਦਿੱਤਾ।
ਜਿਹੜੀ ਇਹਨਾਂ ਦੀ ਰਜਿਸਟਰੀ ਹੈ ਮਾਲਕੀ, ਉਹ ਤੋਂ ਉਹਦੇ ਬਾਹਰ ਹੈ ਹਿੱਸਾ ਇਹ।
ਪਰ ਇਹ ਕਬਜ਼ਾ ਤੇ ਨਜਾਇਜ਼ ਦਿਖ ਵੀ ਰਿਹਾ, ਗਲੀ ਦੀ ਜਗ੍ਹਾ ਛੱਡ ਦੇਣੀ ਚਾਹੀਦੀ ਹੈ ਵੈਸੇ ਤਾਂ ਇਹਨਾਂ ਨੂੰ।
ਇਹਨਾਂ ਨੂੰ ਪਹਿਲਾਂ ਹਾਂਜੀ ਪਹਿਲਾਂ ਵੀ ਨੋਟ ਦੇ ਚੁੱਕੇ ਹਾਂ ਅਸੀਂ, ਉਸ ਤੋਂ ਬਾਅਦ ਹੁਣ ਇਹਨਾਂ ਨੂੰ ਬਾਅਦ ਵਿੱਚ ਨੋਟ ਦਿੱਤਾ, ਲੇਕਿਨ ਇਹਨਾਂ ਨੇ ਨੋਟਿਸ ਨਹੀਂ ਕੀਤਾ ਜੀ, ਅਸੀਂ ਵੀ ਕੀਤਾ ਨੋਟਿਸ ਤੇ ਲੇਕਿਨ।
ਬਾਕੀ ਜੇ ਕੋਈ ਹੁਕਮ ਹੈਗਾ ਤਾਂ ਸਾਨੂੰ ਦਿਖਾ ਦੇਣ, ਅਸੀਂ ਸਾਰੇ ਵਾਪਸ ਚਲੇ ਜਾਂਦੇ ਹਾਂ।
ਦੇਖੋ ਜੀ, ਜਿਹੜਾ ਇਹ ਸਵਾਲ ਹੈ ਤੁਹਾਡਾ, ਇਹਦੇ ਵਿੱਚ ਤੁਸੀਂ ਵੀ ਮੌਜੂਦ ਸੀਗੇ ਇੱਥੇ। ਸੋ ਪਹਿਲਾਂ ਟਾਈਮ ਇਸ ਕਰਕੇ ਜ਼ਿਆਦਾ ਲੱਗ ਗਿਆ ਵੀ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਤੁਰਨ ਦੀ ਕੋਸ਼ਿਸ਼ ਕੀਤੀ ਗਈ ਵੀ ਉਹ ਐਮੀਕੇਬਲੀ ਮੰਨ ਜਾਣ।
ਤੇ ਸਾਨੂੰ ਕੋਈ ਫੋਰਸ ਦੀ ਜਾਂ ਬਲ ਦੀ ਵਰਤੋਂ ਨਾ ਕਰਨੀ ਪਵੇ।
ਠੀਕ ਹੈ ਜੀ,
ਇਹੀ ਇੱਕ ਵਾਹਿਦ ਵਜ੍ਹਾ ਸੀਗੀ ਜਿਸ ਕਰਕੇ ਇੰਨਾ ਟਾਈਮ ਲੱਗਿਆ ਜੀ। ਜੇ ਵਜ੍ਹਾ ਨਾ ਹੁੰਦੀ ਤਾਂ ਆਂਦੇ ਹੀ ਕਾਰਵਾਈ ਕਰ ਸਕਦੇ ਸੀ। ਮੈਂ ਚਾਹੁੰਦਾ ਸੀ ਉਹਨਾਂ ਦਾ ਨੁਕਸਾਨ ਨਾ ਹੋਵੇ, ਉਹ ਆਪ ਨਾਲ ਲੱਗ ਕੇ ਇੱਟਾਂ ਦਾ ਵੀ ਬਚਾਅ ਹੋ ਜੇ, ਜਿਹੜੇ ਪਿੱਲਰ ਲੱਗੇ ਉਹਨਾਂ ਦਾ ਵੀ ਬਚਾਅ ਹੋ ਜੇ, ਤੇ ਇਸ ਕਰਕੇ ਉਹਨਾਂ ਨੂੰ ਸਮਝਾਇਆ ਗਿਆ, ਬਟ ਉਹ ਨਹੀਂ ਜਦੋਂ ਮੰਨੇ ਫਿਰ ਇਹ ਆਪਾਂ ਨੂੰ ਕਰਨਾ ਪਿਆ, ਇਸ ਕਰਕੇ ਟਾਈਮ ਲੱਗ ਗਿਆ।
ਠੀਕ ਹੈ ਜੀ।
ਅ, ਠੀਕ ਹੈ ਜੀ ਸਰ। ਸਰ, ਅ, ਜੇ ਕਬਜ਼ੇ ਦੀ ਗੱਲ ਕਰੀਏ ਤੇ ਅ, ਬਾਹਰਲੇ ਆਪਾਂ ਰੋਡ ਦੀ ਗੱਲ ਕਰੀਏ, ਉੱਥੇ ਵੀ ਸਬਜ਼ੀ ਵਾਲਿਆਂ ਨੂੰ ਜਿਹੜਾ ਹਦਾਇਤਾਂ ਕੀਤੀਆਂ ਆ ਥੋੜ੍ਹਾ ਜਿਹਾ ਅ, ਪਿੱਛੇ ਕਰਨ ਦੀ, ਪਰ ਸਿਰਫ ਸਬਜ਼ੀ ਵਾਲੇ ਜਿਹੜੇ ਫੜੀ ਵਾਲੇ ਆ ਉਹਨਾਂ ਨੂੰ ਜਿਹੜੀਆਂ ਹਦਾਇਤਾਂ ਪਹੁੰਚਦੀਆਂ ਨੇ ਤੇ ਜਿਹੜੇ ਆਮ ਦੁਕਾਨਾਂ ਵਾਲੇ ਅ, ਗਾਂਹ ਤੱਕ ਜਿਹੜਾ ਸਮਾਨ ਅ, ਲਾ ਕੇ ਬੈਠੇ ਨੇ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ ਨਹੀਂ, ਇਹ ਮੈਂ ਮੈਂ ਤਾਂ ਸਾਰਿਆਂ ਵੱਲੋਂ ਹੀ ਸਾਰਿਆਂ ਤੇ ਹੀ ਕਾਰਵਾਈ ਦੇ ਹੱਕ 'ਚ ਹੈਗਾ ਜੀ। ਕੋਈ ਇਕੱਲੇ ਸਬਜ਼ੀਆਂ ਵਾਲੇ ਉਹ ਨਹੀਂ ਹੈਗੇ, ਜਿਹੜੇ ਦੁਕਾਨਦਾਰ ਵੀ ਨੇ ਜਿਨ੍ਹਾਂ ਨੇ ਰੋਡ ਦੇ ਉੱਤੇ ਇਨਕਰੋਚਮੈਂਟ ਕੀਤੀ ਹੋਈ ਹੈ ਉਹਨਾਂ ਨੂੰ ਵੀ ਕਰਾਵਾਂਗੇ ਜੀ, ਤੇ ਬਕਾਇਦਾ ਕੋਸ਼ਿਸ਼ ਕਰਾਂਗੇ ਉੱਥੇ ਜਿੱਦਾਂ ਡੀਸੀ ਸਾਹਿਬ ਨੇ ਹੁਕਮ ਕੀਤਾ ਪਲਾਂਟੇਸ਼ਨ ਕਰਨ ਦੀ, ਇਹ this that will be a same yardstick for everyone ਜੀ, ਇੱਕੋ ਹੀ ਪੈਮਾਨਾ ਹੋਊਗਾ ਜੀ। ਮੈਂ ਤੁਹਾਨੂੰ ਯਕੀਨ ਦਿਵਾਨਾ ਕੋਈ ਇੱਦਾਂ ਦੀ ਕਾਣੀ ਵੰਡ ਨਹੀਂ ਹੋਏਗੀ।
ਇਸ ਤਰ੍ਹਾਂ ਜੀ, ਅਹ ਮਾਨਯੋਗ ਅਦਾਲਤ ਵਿੱਚ ਪਹਿਲਾਂ ਕੇਸ ਚੱਲ ਰਿਹਾ ਸੀ, ਜੋ ਕਿ ਇਹਨਾਂ ਨੇ ਹੀ ਦਾਇਰ ਕੀਤਾ ਸੀ ਨਗਰ ਕੌਂਸਲ ਦੇ ਖਿਲਾਫ। ਉਹ ਕੇਸ ਜਿਹੜਾ ਕੋਰਟ ਨੇ ਡਿਸਮਿਸ ਕਰਤਾ ਸੀ। ਤਾਂ ਪਰੰਤੂ ਉਸ ਤੋਂ ਬਾਅਦ ਇਹਨਾਂ ਇੱਕ ਹੋਰ ਨਿਸ਼ਾਨ ਸਿੰਘ ਇਹਨਾਂ ਦਾ ਜੋ ਭਤੀਜਾ ਹੈ, ਗੁਆਂਢੀ ਹੈ, ਉਹਦੇ ਵੱਲੋਂ ਇੱਕ ਕੋਰਟ 'ਚ ਦਰਖਾਸਤ ਵੱਖਰਾ ਕੇਸ ਪਾ ਦਿੱਤਾ ਗਿਆ ਸੀ, ਜਿਸ ਕਰਕੇ ਇਹ ਕਬਜ਼ਾ ਲੈਣਾ ਜਿਹੜਾ ਡਿਲੇ ਹੋ ਗਿਆ ਸੀ। ਪਰੰਤੂ ਉਹ ਅ, ਅ, ਦੋ ਇੱਕ ਤਰੀਕ ਨੂੰ ਦੋ ਤਰੀਕ ਨੂੰ ਜਿਹੜਾ ਹੈ, ਮਾਨਯੋਗ ਅਦਾਲਤ ਵੱਲੋਂ ਉਹਨਾਂ ਦੀ ਸਟੇ ਐਪਲੀਕੇਸ਼ਨ ਜਿਹੜੀ ਹੈ ਰਿਜੈਕਟ ਕਰਤੀ ਹੈ। ਤਾਂ ਅ, ਇਸ ਕਰਕੇ ਉਹ ਮਾਨਯੋਗ ਕੋਰਟ ਦੇ ਹੁਕਮ ਨੂੰ ਜਿਹੜਾ ਉਹਦਾ ਅਨੁਸਾਰ ਜਿਹੜਾ ਹੈ, ਕਬਜ਼ਾ ਲੈਣ ਲਈ ਪੂਰਾ ਪ੍ਰੋਸੀਜਰ ਅਡਾਪਟ ਕੀਤਾ ਗਿਆ ਹੈ। ਇਸ ਸੰਬੰਧੀ ਐਸਡੀਐਮ ਸਾਹਿਬ ਤੇ ਡੀ ਸਾਹਿਬ ਨੂੰ ਲਿਖਿਆ ਗਿਆ ਸੀ, ਜਿਨ੍ਹਾਂ ਵੱਲੋਂ ਸਾਨੂੰ ਮੁਕੰਮਲ ਸੁਰੱਖਿਆ ਦੇ ਕੇ ਤੇ ਜਿਹਦੇ ਵਿੱਚ ਤੁਸੀਂ ਦੇਖ ਰਹੇ ਪੂਰਾ ਅਮਲਾ ਐਸਡੀ, ਜਿਹਦੇ 'ਚ ਡੀਐਸਪੀ ਸਾਹਿਬ ਵੀ ਆਏ ਸੀ, ਤਾਂ ਸਾਡਾ ਦਫ਼ਤਰ ਦਾ ਸਾਰਾ ਅਮਲਾ, ਐਸਡੀਓ, ਜੇਈ, ਤਾਂ ਉਹ ਸਭ ਦੀ ਮੌਜੂਦਗੀ ਦੇ ਵਿੱਚ ਉਹਨਾਂ ਨੂੰ ਪਹਿਲਾਂ ਸਮਝਾਇਆ ਗਿਆ ਸੀ, ਲੇਕਿਨ ਉਹ ਕੋਰਟ ਦੇ ਆਰਡਰ ਨੂੰ ਮੰਨਣ ਨੂੰ ਤਿਆਰ ਨਹੀਂ ਸੀ। ਇਸ ਕਰਕੇ ਜਦੋਂ ਉਹ ਪੂਰੀ ਉਹਨੂੰ ਸਮਝਾਉਣ ਉਪਰੰਤ ਇਹ ਦੱਸਿਆ ਗਿਆ ਵੀ ਇਹ ਕੋਰਟ ਦੇ ਆਰਡਰ ਦੀ ਉਲੰਘਣਾ ਕੀਤੀ ਜਾ ਰਹੀ ਹੈ, ਵੀ ਤੁਸੀਂ ਇਹਨੂੰ ਇਹ ਕਬਜ਼ਾ ਤੁਹਾਨੂੰ ਦੇਣਾ ਪੈਣਾ ਹੈ। ਫਿਰ ਉਸ ਤੋਂ ਬਾਅਦ ਉਹ ਸਹਿਮਤ ਹੋ ਗਏ, ਜਿਸ ਕਰਕੇ ਅੱਜ ਅਸੀਂ ਖਾਲੀ ਜਗ੍ਹਾ ਖਾਲੀ ਕਰਾਈ ਹੈ ਜੀ।
ਕਿੰਨੇ ਸਾਲ ਹੋ ਗਏ ਜੀ ਇਹਨਾਂ ਨੂੰ ਇਸ ਤਰ੍ਹਾਂ ਨਜਾਇਜ਼ ਕਬਜ਼ਾ?
ਇਹ ਦੋ ਹਜ਼ਾਰ ਦਸ ਦੇ ਵਿੱਚ ਫੈਸਲਾ ਹੋਇਆ ਸੀ ਜੀ ਕੋਰਟ ਦਾ। ਉਸ ਤੋਂ ਬਾਅਦ ਇਹਨਾਂ ਕੇਸ ਹੋਰ ਦਾਇਰ ਕਰਤਾ ਸੀ ਵੱਖਰਾ, ਜਿਸ ਕਰਕੇ ਡਿਲੇ ਹੋ ਗਿਆ ਜੀ। ਇਹ
ਦੋ ਹਜ਼ਾਰ ਦਸ ਦੇ ਵਿੱਚ ਨਗਰ ਕੌਂਸਲ ਦੇ ਹੱਕ 'ਚ ਹੋਇਆ।
ਨਗਰ ਕੌਂਸਲ ਦੇ ਹੱਕ 'ਚ ਕਰਤਾ ਸੀ, ਲੋਕਲ ਕਮਿਸ਼ਨ ਅਪਾਇੰਟ ਕੀਤਾ ਸੀ ਮਾਨਯੋਗ ਅਦਾਲਤ ਨੇ। ਉਹਨਾਂ ਮੌਕਾ ਦੇਖ ਕੇ ਕਹਿਤਾ ਸੀ ਵੀ ਇਹ ਜਿਹੜੀ ਜਗ੍ਹਾ ਚੌਂਕ ਦੀ ਹੈ, ਨਗਰ ਕੌਂਸਲ ਦਾ ਪਾਰਟ ਹੈ, ਜਿਹੜੀ ਇਹਨਾਂ ਦੀ ਰਜਿਸਟਰੀ ਹੈ ਉਹ ਉਹਨਾਂ ਦੀ ਮਾਲਕੀ ਮੁਤਾਬਕ ਇਹ ਜਗ੍ਹਾ ਉਹਨਾਂ ਦੀ ਰਜਿਸਟਰੀ ਤੋਂ ਬਾਹਰ ਪੈਂਦੀ ਹੈ।
ਕੁਝ ਹੋਰ ਵੀ ਜਗ੍ਹਾ ਹੈਗੀ ਐਸੀ ਜਿਹੜੀ ਉਹ ਵਿੱਚ ਜੇ ਨਕਸ਼ਾ ਲਗਾਇਆ?
ਨਹੀਂ, ਉਹ ਜੋ ਇਹਨਾਂ ਦੇ ਅ, ਫ- ਫਿਲਹਾਲ ਦਾ ਜੋ ਅ, ਮਕਾਨ ਦਾ ਜਿੰਨਾ ਏਰੀਆ ਤੋਂ ਬਾਹਰ ਜਿਹੜਾ ਏਰੀਆ ਸੀ, ਉਹ ਜਿੰਨਾ ਕੋਰਟ ਦੇ ਆਰਡਰ ਨੇ ਅਸੀਂ ਉਹ ਖਾਲੀ ਕਰਵਾ ਲਿਆ ਜੀ।
ਇਹ ਸਭ ਜਿਹੜੇ ਸ਼ਹਿਰ 'ਚ ਹੋਰ ਨਜਾਇਜ਼ ਕਬਜ਼ੇ ਹੋਏ ਨੇ ਜੀ?
ਕੋਈ ਗੱਲ ਨਹੀਂ, ਅਸੀਂ ਅ, ਨਿਸ਼ਾਨਦੇਹੀ ਕਰਵਾ ਰਹੇ ਹਾਂ ਤੇ ਇਹਦੇ 'ਚ ਮੈਂ ਟੀਮ ਦਾ ਗਠਨ ਕੀਤਾ ਹੈ, ਜਿਸ 'ਚ ਮੇਰੇ ਟੈਕਨੀਕਲ ਬੰਦਿਆਂ ਦੀ ਅਪਾਇੰਟ ਕੀਤੇ ਹੋਏ ਨੇ।
ਠੀਕ ਹੈ ਜੀ।
ਅਸੀਂ ਨਿਸ਼ਾਨਦੇਹੀਆਂ ਕਰਵਾ ਰਹੇ ਹਾਂ, ਚੈੱਕ ਕਰ ਰਹੇ ਹਾਂ, ਜਿੱਥੇ ਵੀ ਕੋਈ ਨਜਾਇਜ਼ ਕਬਜ਼ਾ ਹੋਏਗਾ ਉਹ ਸਖਤ ਕਾਰਵਾਈ ਕੀਤੀ ਜਾਵੇਗੀ। ਤੁਹਾਡੇ ਨਾਲ ਅਸੀਂ ਅਪੀਲ ਵੀ ਤੁਹਾਡੇ ਨਾਲ ਅਸੀਂ ਅਪੀਲ ਵੀ ਕਰਨਾ ਚਾਹਾਂਗੇ, ਤੁਸੀਂ ਸ਼ਹਿਰ ਦੇ ਬਹੁਤ ਅ, ਸੁਹਿਰਦਤਾ ਨਾਲ ਤੁਸੀਂ ਸ਼ਹਿਰ ਨੂੰ ਸਤਿਕਾਰ ਕਰਦੇ ਹੋ ਤੇ ਸਾਨੂੰ ਸਹਿਯੋਗ ਵੀ ਬਹੁਤ ਕਰਦੇ ਹੋ, ਤੁਹਾਡਾ ਸਤਿਕਾਰ ਵੀ ਅਸੀਂ ਕਰਦੇ ਹਾਂ ਬਹੁਤ, ਇਸ ਗੱਲ ਦੀ ਸ਼ਲਾਘਾ ਵੀ ਕਰਦੇ ਹਾਂ ਵੀ ਪਬਲਿਕ ਨੂੰ ਤੁਸੀਂ ਵੀ ਜਾਗਰ ਕਰੋ ਵੀ ਜੇ ਕਿਸੇ ਨੇ ਕੋਈ ਸਰਕਾਰੀ ਥਾਂ ਤੇ ਜੇ ਕੋਈ ਨਜਾਇਜ਼ ਕਬਜ਼ਾ ਹੈ ਤਾਂ ਮਿਹਰਬਾਨੀ ਕਰਕੇ ਆਪਣੇ ਆਪ ਹੀ ਖਾਲੀ ਕਰ ਦੇ, ਨਹੀਂ ਤੇ ਅਸੀਂ ਉਦੋਂ ਸਖਤ ਕਾਰਵਾਈ ਕਰਕੇ ਕਾਰਵਾਈ ਕਰਾਂਗੇ।
ਈਓ ਸਾਹਿਬ, ਜਦੋਂ ਕਬਜ਼ਾ ਹੁੰਦਾ ਜੀ ਮੰਨ ਲਓ ਕਿਸੇ ਜਗ੍ਹਾ ਦੇ ਉੱਤੇ, ਨਗਰ ਕੌਂਸਲ ਉਦੋਂ ਕਾਰਵਾਈ ਕਿਉਂ ਨਹੀਂ ਕਰਦੀ ਜੀ?
ਇਹ ਪੁਰਾਣੇ ਕਬਜ਼ੇ ਚੱਲਦੇ ਆ ਰਹੇ ਨੇ ਜੀ। ਜਦੋਂ ਹੁਣ ਧਿਆਨ ਚ ਆਉਣ ਤੋਂ ਬਾਅਦ ਹੀ ਕਾਰਵਾਈ ਹੋਏਗੀ। ਜਦੋਂ ਕਿਸੇ ਨੇ ਸ਼ਹਿਰ 'ਚ ਕੀਤਾ ਕਬਜ਼ਾ, ਤਾਂ ਜਦੋਂ ਅਸੀਂ ਜਾ ਕੇ ਚੈੱਕ ਕਰਾਂਗੇ ਤਾਂ ਉਸ ਤੋਂ ਬਾਅਦ ਹੀ ਪਤਾ ਲੱਗਿਆ ਨਾ ਬੰਦਾ ਨਜਾਇਜ਼ ਕਬਜ਼ਾ ਹੈ। ਇਸ ਕਰਕੇ ਜਦੋਂ ਧਿਆਨ 'ਚ ਆਇਆ, ਅਸੀਂ ਆਪਣੀ ਕਾਰਵਾਈ ਪਾਤੀ ਜੀ।
ਬੱਸੀ ਪਠਾਣਾ ਤੋਂ Live Tej Channel ਦੇ ਲਈ ਜਸਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।